ਫ਼ਿਰੋਜ਼ਪੁਰ ਦੇ ਪਿੰਡ ਨਵਾਂ ਬੇਰ ਦੇ ਵਿੱਚ ਇੱਕ 16 ਸਾਲਾ ਲੜਕੀ ਨੂੰ ਬਾਈਕ ਸਵਾਰ ਤਿੰਨ ਨੌਜਵਾਨਾਂ ਵੱਲੋਂ ਜ਼ਬਰਦਸਤ ਟੱਕਰ ਮਾਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਕਾਰਨ ਸਥਾਨਕ ਲੋਕਾਂ ਤੇ ਪਰਿਵਾਰਕ ਮੈਂਬਰਾਂ ਨੇ ਲੜਕੀ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ, ਪਰ ਹਸਪਤਾਲ ਪਹੁੰਚਣ ਤੱਕ ਉਸ ਦੀ ਮੌਤ ਹੋ ਗਈ ਸੀ। ਸੋ ਮਾਮਲੇ ਦੀ ਸ਼ਿਕਾਇਤ ਪੀੜਤ ਜਸਵੰਤ ਸਿੰਘ ਨੇ ਕੀਤੀ ਹੈ। ਸੁਖਮਨੀ ਕੱਚੇ ਰਾਹ ਤੇ ਸੀ ਤੇ ਉਹ ਸੜਕ ਤੇ ਪੈਦਲ ਜਾ ਰਹੀ ਸੀ ਕਿ ਅਚਾਨਕ ਤੇਜ਼ ਰਫ਼ਤਾਰ ਅਤੇ ਲਾਪਰਵਾਹੀ ਦੇ ਨਾਲ ਮੋਟਰਸਾਈਕਲ ਸਵਾਰ ਤਿੰਨ ਨੌਜਵਾਨ ਪਿੱਛੇ ਤੋਂ ਆਏ ਅਤੇ ਉਹਨਾਂ ਨੇ ਮੇਰੀ ਲੜਕੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਹ ਮੌਕੇ ਤੇ ਹੀ ਡਿੱਗ ਪਈ ਅਤੇ ਜ਼ਖਮੀ ਹੋ ਗਈ। ਮੋਟਰਸਾਈਕਲ ਸਵਾਰ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ।
ਮੇਰੀ ਗੁੜੀਆ 16 ਸਾਲ ਦੀ ਗੁੜੀਆ ਹੈਗੀ ਜੀ।
ਹਾਂ।
ਉਹ ਚਰਚ ਬਨਕੀ ਜਾ ਰਹੇ ਸੀਗੇ ਤੇ ਦੋ ਜਣੇ ਸੀਗੇ, ਉਹ ਕੱਚੇ ਬਿਲਕੁਲ ਕੱਚੇ ਸਾਈਡ ਤੇ ਚੱਲੇ ਸੀ, ਪੈਦਲ ਪੈਦਲ ਜਾ ਰਹੇ ਸੀਗੇ, ਦੋ ਜਣੇ ਸੀਗੇ।
ਹਾਂ। ਪੈਦਲ ਜਾ ਰਹੇ ਸੀਗੇ? ਦੋ? ਦੋ ਜਣੀਆਂ ਸੀਗੀਆਂ?
ਹਾਂਜੀ। ਹਾਂਜੀ, ਜਿਹੜੇ ਪੱਕੀ ਤੇ ਸੀਗੇ ਉਹਨੂੰ ਕੁਝ ਨਹੀਂ ਹੋਇਆ।
ਹਾਂ ਹਾਂ।
ਉਹ ਬਿਲਕੁਲ ਕੁਝ ਨਹੀਂ ਸੱਟ ਲੱਗੀ। ਜਿਹੜੀ ਕੱਚੀ ਤੇ ਮੇਰੀ ਗੁੜੀਆ ਹੈਗੀ ਸੀ, ਪਿੱਛੋਂ ਲਿਆ ਕੇ ਮੋਟਰਸਾਈਕਲ ਮੁੰਡੇ ਆਂਦੇ ਗਿਆ, ਮਾਰ ਕੇ ਉਹ ਸੜ ਜਾਂਦੇ ਗਿਆ, ਪਤਾ ਨਹੀਂ ਲੱਗਿਆ ਗਾ।
ਹਾਂ ਹਾਂ।
ਉਹ ਅਸੀਂ ਸਭ ਭੱਜ ਕੇ ਆਏ, ਕੁੜੀ ਨੂੰ ਚੱਕਿਆ ਤੇ ਅਸੀਂ ਤਾਂ ਮੌਕੇ ਤੇ ਖਤਮ ਹੋ ਗਏ।
ਹਾਂ।
ਉਹ ਤਾਂ ਫਰਾਰ ਹੋ ਹੀ ਗਏ ਨੇ।
ਮੁੰਡੇ 'ਚ ਕਿੰਨੇ ਜਣੇ ਚੜੇ ਸੀ ਉਹਦੇ ਮੋਟਰਸਾਈਕਲ ਤੇ?
ਮੁੰਡਾ ਤਿੰਨ ਜਣੇ ਹੈਗੇ ਸੀ, ਤਿੰਨ ਜਣੇ ਸੀ।
ਦੱਸਿਆ ਜਾ ਰਿਹਾ ਤਿੰਨ ਜਣੇ ਸਵਾਰ ਸੀ?
ਹਾਂਜੀ।
ਨਾਬਾਲਗ ਹੀ ਸੀਗੇ ਮੁੰਡੇ ਉਹ ਵੀ?
ਮੁੰਡੇ ਜਵਾਨ ਹੈਗੇ ਸੀ।
ਜਵਾਨ ਸੀਗੇ।
ਹਾਂਜੀ। ਸਾਡੀ ਧੀ ਤਾਂ ਨਹੀਂ ਵਾਪਸ ਆਉਣੀ ਹੈਗੀ।
ਹਾਂ।
ਜੇ ਐਦਾਂ ਦਾ ਜੇ ਕੋਈ ਨੱਥ ਕੇ ਇਹਨਾਂ ਨੂੰ ਪਾਈ ਜਾਵੇ, ਕਾਨੂੰਨ ਬਣਾ ਦੇ ਵੀ ਹੈਗੇ ਆ ਤੇ ਸਾਡੀ ਗੁੜੀਆ ਵਾਪਸ ਭੇਜ ਦੇਣ।
ਵੀ ਚਲਾਨ ਵੀ
ਤੇ ਬੱਚੇ ਹੁੰਦੇ ਮੋਟਰਸਾਈਕਲ ਦੇ ਦਿੰਦੇ ਆ ਮਾਂ ਪਿਓ ਲੈ ਕੇ।
ਹੂੰ। ਤੇ ਕਾਰ ਹੋਣੀ ਚਾਹੀਦੀ ਇਹਨਾਂ ਦੇ
ਤਾਂ ਬਈ ਮੈਂ ਪ੍ਰਸ਼ਾਸਨ ਤੋਂ ਮੰਗ ਇਹੀ ਕਰਦਾ, ਮੇਰੀ ਬੱਚੀ ਇਨਸਾਫ ਮੈਨੂੰ ਮਿਲ ਜਾਏ, ਮੈਂ ਉਹਨੂੰ ਹੋਰ ਕੁਛ ਨਹੀਂ।
ਇਨਸਾਫ ਤੁਹਾਡਾ?
ਸੁਖਮਨ, ਮੇਰਾ ਨਾਮ ਜਸਵਿੰਦਰ ਕੌਰ ਆ।
ਤੇ ਕੁੜੀ ਦਾ ਨਾਮ ਕੀ ਸੀਗਾ?
ਸੁਖਮਨੀ।
ਸੁਖਮਨ ਸੀ। ਕਿੰਨੀ ਉਮਰ ਸੀ ਕੁੜੀ ਦੀ?
16 ਸਾਲ।
ਤੇ ਕਿੱਥੇ ਜਾ ਰਹੀ ਸੀ, ਕਿੱਥੋਂ ਆ ਰਹੀ?
ਰੋਡ ਤੇ ਜਾ ਰਹੀ ਹੈਗੀ ਸੀ, ਬੰਦਗੀ ਚੱਲੀ ਸੀ।
ਹਾਂ।
ਮਗਰ ਬੱਚੇ ਹੈਗੇ ਸੀ ਤੇ ਉਹਨਾਂ ਮਗਰੋਂ ਆ ਕੇ ਮੋਟਰਸਾਈਕਲ ਮਾਰਿਆ।
ਬੱਚੇ ਚਲਾ ਰਹੇ ਸੀਗੇ ਮੋਟਰਸਾਈਕਲ?
ਵਾਹ ਹੈਗੇ 16 17 ਸਾਲਾਂ ਦੀ ਸੀ।
ਤੇਜ਼ ਰਫ਼ਤਾਰ ਸੀ?
ਹਾਂ, ਜਵਾਨ ਸੀ।
ਵਿੱਚੋਂ ਮਾਰਿਆ ਇਹਨਾਂ ਨੇ?
ਆ ਪਿੱਛੋਂ ਮਾਰਿਆ ਨੇ।
ਤੇ ਲੜਕੀ ਦੀ ਡਿੱਗ ਪਈ ਨਾਲ?
ਹਾਂ, ਨਾਲੇ ਡਿੱਗੀ, ਉਹਨੇ ਚੱਕਿਆ ਨਹੀਂ ਉਹਨੂੰ।
ਅੱਛਾ।
ਉਹ ਤਾਂ ਮੋਟਰਸਾਈਕਲ ਚੱਕ ਕੇ ਨਿਕਲ ਗਏ ਸੀ।
ਅੱਛਾ, ਫਰਾਰ ਹੋ ਗਏ ਸੀ ਨਾਲ?
ਹਾਂ, ਫਰਾਰ ਹੋ ਗਏ ਸੀ ਨਾਲ ਲੱਗੋਂ।
ਤੇ ਹੁਣ ਲੜਕੀ ਡੈਥ ਹੋ ਗਈ?
ਹਾਂ, ਡੈਥ ਮੌਕੇ ਤੇ ਹੋ ਗਈ।
ਇਹਨਾਂ ਦੀ ਹੁਣ ਕਾਰਵਾਈ ਕਿਸ ਤਰ੍ਹਾਂ ਦੀ ਚਾਹੀਦੀ?
ਵੱਧ ਤੋਂ ਵੱਧ ਕਰਨੀ ਚਾਹੀਦੀ ਹੈ।
ਹੋਣੀ ਚਾਹੀਦੀ ਕਾਰਵਾਈ ਜਿਹੜੇ ਲਾਪਰਵਾਹੀ ਨਾਲ ਚਲਾਉਂਦੇ ਨੇ?
ਹਾਂਜੀ, ਹੋਣੀ ਚਾਹੀਦੀ ਹੈ। ਹਾਂ, ਹੋਣੀ ਚਾਹੀਦੀ ਹੈ।
ਇਨਸਾਫ।
ਮੇਰਾ ਨਾਮ ਰਾਣੀ ਹੈਗਾ।
ਰਾਣੀ, ਕੀ ਲੱਗਦੀ ਸੀਗੀ ਬੱਚੀ ਆਪਣੀ?
ਮੇਰੀ ਭਤੀਜੀ ਸੀਗੀ।
ਭਤੀਜੀ ਸੀਗੀ।
ਹਾਂਜੀ।
ਤੇ ਕੀ ਹੋਇਆ, ਕੀ ਕਾਰਨ?
ਇਹ ਮੇਰੀ ਭਤੀਜੀ ਜਾ ਰਹੀ ਸੀਗੀ ਕੱਚੇ ਰਾਹ ਤੇ, ਸਾਧ ਤੇ ਜਾ ਰਹੀ ਸੀਗੀ ਤੇ ਬੰਦਗੀ ਤੇ ਜਾ ਰਹੀ ਸੀਗੀ ਤੇ ਉਹਦੇ ਆਪਣੇ ਹੱਥ ਹੀ ਜਾ ਰਹੀ ਸੀਗੀ, ਪਿੱਛੋਂ ਮੋਟਰਸਾਈਕਲ ਆਏ ਸੀ, ਤਿੰਨ ਜਣੇ ਸਵਾਰ ਸੀਗੇ ਉੱਪਰ।
ਹੂੰ। ਹੂੰ ਹੂੰ।
ਦੋ ਜਣੀਆਂ ਇਹ ਸੀ, ਇੱਕ ਪੱਕੇ ਤੇ ਰਾਹ ਤੇ ਹੈਗੀ ਸੀਗੀ। ਮੇਰੀ ਭਤੀਜੀ ਕੱਚੇ ਤੇ ਰਾਹ ਤੇ ਹੈਗੀ ਸੀਗੀ।
ਹੂੰ। ਲਾਪਰਵਾਹੀ ਨਾਲ ਚਲਾ ਰਹੇ ਸੀਗੇ?
ਤੇ ਉਹ ਲਾਪਰਵਾਹੀ ਨਾਲ ਉਹਨਾਂ ਨੇ ਸਪੀਡ ਤੇ ਮੋਟਰਸਾਈਕਲ ਹੈਗਾ ਸੀਗਾ।
ਤੇਜ਼ ਰਫ਼ਤਾਰ ਨਾਲ?
ਹਾਂ, ਤੇਜ਼ ਰਫ਼ਤਾਰ ਨਾਲ ਹੈਗਾ ਸੀ ਤੇ ਪਿੱਛੋਂ ਮੋਟਰਸਾਈਕਲ ਵੱਜਿਆ ਹੈ ਤੇ ਕੰਨੀ ਦਾ ਮਣਕਾ ਟੁੱਟ ਗਿਆ ਹੈ।
ਮਾਰਿਆ। ਹੂੰ।
ਮੌਕੇ ਤੇ ਹੀ ਮੌਤ ਹੋ ਗਈ। ਉਹ ਭੱਜ ਕੇ, ਪਰ ਉਹਨਾਂ ਨੇ ਉਹਨੂੰ ਬੱਚੀ ਨੂੰ ਨਹੀਂ ਚੁੱਕ।